ਪਰਦੇ ਆ ਨਸਜ ਮੇਰੀ ਜੀ ਨੇ ਜਮਾਨਤ ਕਰਾਈ ਆ ਉਹ ਮੇਰੇ ਮਗਰਮੰਦਰਾ ਫਰੀਕ ਅਸੀਂ ਅਸੀਂ ਬਹੁਤ ਯਾਰ ਕਰਦਾ ਮਾਸੀ ਯਾਰ ਨਹੀਂ ਕਰਦਾ ਗਿਆ ਹੋਰ ਕੋਈ ਨਹੀਂ ਮੈਨੂੰ ਨਹੀਂ ਦਾ ਪੀਟਰ ਜੈਨ ਵਾਲਾ ਕੋਈ ਹੈਲੀਕਾਪਟਰ ਲੈ ਆ ਦਿਓ ਮੈਂ ਤਾਂ ਭੁਜਾਈ ਕਰਦਾ ਨਹੀਂ ਜੀ ਉਹ ਆਈ ਜਰਨੀਆਂ ਨਹੀਂ ਸਾਰੇ ਕੋਈ ਨਹੀਂ ਪਰਾਧਿਰ ਆਪਣੇ ਨਿਆਣੇ ਕੁੰਦੇ ਆ ਮੇਰੇ ਅੱਜ ਨਿਆਣੇ ਬੜੇ ਫੈਲਿਆ ਪੁੱਤ ਮੁੜ ਗਿਆ ਹੋਇਆ ਤੇ ਦੂਜਾ ਧਿਆਰ ਹੈ ਕਿ ਨਹੀਂ ਸੁੱਝ ਬੈਠਿਆ ਸੀ ਜਿਸ ਤੋਂ ਤੱਕ ਇਹਦਾ ਵਿਆਹ ਉਹ ਸੁਦਾਈ ਦਿਓ ਪੁੱਤ ਜਾਂ ਕਿੱਥੇ ਕੰਮ ਸੀ ਮੈਂ ਵੀ ਲੈ ਕੇ ਆਉਣਾ ਸੀ ਤੇ ਦਾ ਤੁਸੀਂ ਦੱਸੋ ਜੀ ਆ ਬਹੁਤ ਬਹੁਤ ਮੁਬਾਰਕ ਅੱਜ ਐਲਬਮ ਆ ਰਹੀ ਹੈ ਨਦੀ ਕੋਲ ਦੀ ਤੁਹਾਨੂੰ ਤੇ ਬੋਸ ਨੂੰ ਅੰਦਾਜ਼ੇ ਲਾ ਦੇ ਜਿਹੜਾ ਗਾਣਾ ਵਧੀਆ ਜੋ ਸਾਡੇ ਲਾ ਠੀਕ ਹੈ ਜੀ ਅ ਅੱਜ ਇੱਕ ਆਪਣੀ ਪਾਰਟੀ ਤੇ ਵੀ ਕਹੇਗਾ ਵਿੱਚ ਗਾਣਾ ਉਹਦਾ ਪਾਰਟ ਤੇ ਕੋਲ ਦੇ ਦੀ ਅਗਲਾ ਪਾਰਟ ਆ ਰਿਹਾ ਜੀ ਸੁਣਾ ਦਿਓ ਸਰ ਮਾੜਾ ਜੀ ਸੁਣਾ ਦਿਓ ਸਰ ਮਾੜਾ ਜੀ ਕੋਈ ਦੇ ਬਣਾ ਦੇ ਵੀਡੀਓ ਬਣਾ ਦੇ ਉਹ ਮੈਨੂੰ ਯਾਦ ਨਹੀਂ ਆ ਗਿਆ ਸਾਰਾ ਕੋਈ ਨਹੀਂ ਆ ਨਹੀਂ ਆ ਜਾਣੀ ਜੀ ਆ ਜੀ ਆਵਾਜ਼ ਤਾਂ ਬਰੀ ਆਵਾਜ਼ ਤਾਂ ਬਹੁਤ ਪਿਆਰੀ ਸਾਰੀ ਠੀਕ ਹੈ ਸਰ ਥੈਂਕ ਯੂ ਜੀ ਅੱਛਾ ਕੋਈ ਨਾਲ ਦੇ ਲੈ ਕਿ ਨਹੀਂ ਕੀ ਮੰਗੇ ਮਾੜਾ ਨਹੀਂ ਕਰਨੀ ਆ ਮਾੜਾ ਜੀ ਆ ਜੀ ਆਹ ਲਓ ਕਰਦੇ ਯਾਰ ਅਰਜ ਜਿੰਮੀ ਜੀ ਨੇ ਜਮਾਨਤ ਕਰਾਈ ਆ ਉਹ ਮੇਰੇ ਮਗਰਮੰਦਰਾ ਖਰੀਦ ਆ ਅਸੀਂ ਅਸੀਂ ਬਹੁਤ ਤਿਆਰ ਖੜੇ ਹਾਂ ਪਾਣੀ ਸਿਰ ਤਿਆਰ ਵੀ ਕਰਦਾ ਸਰ ਹੈ ਗਿਆ ਹੋਰ ਕੋਈ ਨਹੀਂ ਮੈਨੂੰ ਨਹੀਂ ਦਾ ਪੀਟਰ ਜਨ ਵਾਲਾ ਕੋ ਹੈਲੀਕਾਪਟਰ ਲੈ ਆ ਦਿਓ ਮੈਂ ਤਾਂ ਭੁਜਾਈ ਨਹੀਂ ਜੀ ਵਾਈ ਜਾਨੀ ਸਾਰੇ ਕੋਈ ਨਹੀਂ ਮੈਂ ਪੀਟਮਾਰ ਪਰ ਵੀਰ ਆਪਣੇ ਨਿਆਣੇ ਨੂੰਦੇ ਆ ਮੇਰਾ ਤਾਂ ਨਿਆਣੇ ਬੜੇ ਫੈਲਿਆ ਪੁੱਛ ਮੁਲ ਗਿਆ ਵਾ ਇਹ ਦੂਜਾ ਤਿਆਰ ਹੈ ਕਿ ਨਹੀਂ ਮੈਂ ਸਿੱਤ ਬੈਠਿਆ ਸੀ ਅਸੀਂ ਕਦੋਂ ਤੱਕ ਜਿਹਦਾ ਵਿਆਹ ਨੂੰ ਵਧਾਈ ਦਿਓ ਪੁੱਛ ਜਾ ਕਿੱਥੇ ਟਾਈਮ ਸਿਆਣੇ ਲੈ ਕੇ ਆਉਣਾ ਸੀ ਤੇ ਜਦੋਂ ਅਸੀਂ ਦੱਸ ਦੋ ਜੀ ਆ ਬਹੁਤ ਬਹੁਤ ਵਧਾਈ ਅੱਜ ਐਲਬਮ ਆ ਰਹੀ ਹੈ ਨਰੀ ਬੜੀ ਤੁਬਾਨਾ ਤੇ ਨੇ ਦੇ ਜੀ ਬਹੁਤ ਸੋਹਣੇ ਆਵਾਜ਼ੇ ਲਾਦੇ ਜਿਹੜਾ ਗਾਣਾ ਵਧੀਆ ਜੋ ਸਾਡੇ ਲਾ ਠੀਕ ਹੈ ਜੀ ਅ ਅੱਜ ਇੱਕ ਆਪਣੀ ਬਾਤੀ ਤੇ ਵੀ ਕਹੇਗਾ ਵਿਚੋ ਗਾਣਾ ਉਹਦਾ ਪਾਰਟ ਆ ਤੇ ਕੋਲੇ ਦੀ ਵੀ ਅਗਲਾ ਪਾਸ ਆ ਰਿਹਾ ਜੀ ਸੁਣਾ ਦਿਓ ਸਰ ਮਾੜਾ ਜੀ ਸੁਣਾ ਦਿਓ ਸਰ ਮਾੜਾ ਜੀ ਕੋਈ ਦੇ ਬਣਾ ਵੀਡੀਓ ਬਣਾ ਬੋ ਮੈਨੂੰ ਯਾਦ ਨਹੀਂ ਆ ਗਿਆ ਸਾਡੀ ਚਲ ਕੋਈ ਨਹੀਂ ਨਹੀਂ ਆ ਜਾਣੀ ਜੀ ਆ ਜੀ ਆਵਾਜ਼ ਤਾਂ ਬਰੀ ਆਵਾਜ਼ ਤਾਂ ਬਹੁਤ ਵਧੀਆ ਜੀ ਸਾਰੇ ਠੀਕ ਆ ਸਰ ਥੈਂਕ ਯੂ ਜੀ ਅੱਛਾ ਉਹਦੇ ਨਾਲ ਦੇ ਲੈ ਕਿ ਨਹੀਂ ਕੀਮਾ ਨਹੀਂ ਅਰੇ ਅਬੜਾ ਨਹੀਂ ਕਰਨ ਆਣਾ ਜੀ ਆਣਾ ਜੀ ਹਾਂ ਲਓ para kazanır